ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਜੀ ਕਿ ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਜੀ ਇਸ ਵਕਤ, ਤੇ ਨੌਜਵਾਨ ਪੀੜ੍ਹੀ ਨੂੰ ਇੱਕ ਛੋਟਾ ਜਿਹਾ ਸੁਨੇਹਾ ਲਾਉਣਾ ਚਾਹੁੰਦੇ ਆ ਕਿ ਜਦੋਂ ਭੋਰਾ ਸਾਹਿਬ ਦੇ ਅੰਦਰ ਤੁਸੀਂ ਪ੍ਰਵੇਸ਼ ਕਰਦੇ ਹੋ, ਚਾਹੇ ਅਸੀਂ ਵੀ ਹੈ, ਉਸ ਦੀਵਾਰ ਦੇ ਕੋਲ ਜਾ ਕੇ ਸਰੀਰ ਸੁੰਨ ਹੋ ਜਾਂਦੇ ਨੇ ਕਿ ਸਾਡੇ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਨੇ ਐਡੀ ਬੜੀ ਕੁਰਬਾਨੀ ਦਿੱਤੀ ਆਪਣੇ ਧਰਮ ਵਾਸਤੇ, ਆਪਣੇ ਦੇਸ਼ ਬਾਰੇ। ਤੇ ਨੌਜਵਾਨ ਪੀੜ੍ਹੀ ਨੂੰ ਇੱਕ ਮੈਂ ਸੁਨੇਹਾ ਲਾਉਣਾ ਚਾਹੁੰਦਾ, ਉਹਨਾਂ ਦੀ ਸ਼ਹਾਦਤ ਨੂੰ ਯਾਦ ਰੱਖੋ ਤੇ ਸਭ ਨਾਲੋਂ ਬੜੀ ਗੱਲ ਕਿ ਨਸ਼ਿਆਂ ਤੋਂ ਰਹਿਤ ਰਹੋ। ਸਾਡੀ ਸਭ ਨਾਲੋਂ ਬੜੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਇਹੀ ਭੇਟਾ ਏ ਕਿ ਅਸੀਂ ਨਸ਼ਿਆਂ ਤੋਂ ਰਹਿਤ ਰਹੀਏ, ਕੇਸਾਂ ਧਾਰੀ ਹੋਈਏ, ਆਪਣੇ ਸਿੱਖੀ ਸਰੂਪ ਨੂੰ ਕਾਇਮ ਰੱਖੀਏ। ਤੇ ਜਦੋਂ ਅਸੀਂ ਉਹਨਾਂ ਦੇ ਦਰਬਾਰ ਦੇ ਵਿੱਚ ਜਾ ਕੇ ਹਾਜ਼ਰੀ ਲਾਵਾਂਗੇ ਨਾ, ਤਾਂ ਸਾਡੀ ਉਹ ਹਾਜ਼ਰੀ ਪ੍ਰਵਾਨ ਤਾਂ ਹੋਣੀ ਹੈ ਜੇ ਅਸੀਂ ਉਹਨਾਂ ਦੇ ਪਾਏ ਹੋਏ ਰਸਤਿਆਂ ਤੇ, ਉਹਨਾਂ ਦੇ ਪੂਰਨਿਆਂ ਤੇ ਚੱਲਾਂਗੇ। ਤੇ ਰਹੀ ਗੱਲ ਨਸ਼ਿਆਂ ਬਾਰੇ, ਜੋ ਅੱਜ ਕੱਲ੍ਹ ਕਹਿੰਦੇ ਨੇ ਲੋਕ ਕਿ ਪੰਜਾਬ ਦੇ ਵਿੱਚ ਐਸੀ ਹਵਾ ਚੱਲੀ ਹੋਈ ਹੈ, ਨਸ਼ਿਆਂ ਦੀ ਹਨੇਰੀ ਝੁੱਲੀ ਹੋਈ ਹੈ। ਇਹੀ ਸਾਧ ਸੰਗਤ ਦੇ ਚਰਨਾਂ ਵਿੱਚ, ਨੌਜਵਾਨ ਪੀੜ੍ਹੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਨਸ਼ਿਆਂ ਤੋਂ ਪਰਹੇਜ਼ ਕਰੋ, ਕਿ ਜੋ ਹੜ੍ਹ ਚੱਲਿਆ ਹੋਇਆ ਨਾ, ਜੋ ਸਮਾਜ ਜੈਸਾ ਸਾਡੇ ਗੁਰੂ ਸਾਹਿਬਾਨਾਂ ਨੇ, ਸਾਹਿਬਜ਼ਾਦਿਆਂ ਨੇ ਜਿਸ ਸਮਾਜ ਦੀ ਸਰਜਣਾ ਕੀਤੀ ਤੀ, ਅਸੀਂ ਸ਼ਾਇਦ ਉਹਦੇ ਉੱਤੇ ਨਹੀਂ ਖੜੇ ਇਸ ਵਕਤ। ਤੇ ਮੈਂ ਇਹੀ ਬੇਨਤੀ ਕਰਦਾ ਕਿ ਜਿੱਦਾਂ ਦਾ ਰਾਜ ਉਹ ਭਾਗ ਸਾਨੂੰ ਦੇ ਕੇ ਗਏ ਸੀ, ਅਸੀਂ ਉਸ ਨੂੰ ਸਾਂਭੀਏ ਤੇ ਸਿੱਖੀ ਸਿਧਾਂਤਾਂ ਦੇ ਉੱਤੇ ਕਾਇਮ ਰਹੀਏ, ਨਸ਼ਿਆਂ ਤੋਂ ਰਹਿਤ ਰਹੀਏ ਤੇ ਸਰਬੱਤ ਦਾ ਭਲਾ ਮੰਗੀਏ, ਚੰਗੇ ਕਰਮ ਕਰੀਏ। ਇਹੀ ਅਰਦਾਸ ਬੇਨਤੀ ਹੈ। ਇਸੇ ਨਾਲ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।